ਫੋਨ ਰੱਖੋ ਇੱਕ ਮਿੰਟ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ।
ਦੱਸੋ।
ਦੱਸਣਾ ਦੁੱਸਣਾ ਕੀ ਆ, ਆਹ ਹੱਥ ਜੋੜਦੀ ਆ ਤੁਹਾਡੇ ਗਾੜੀ ਮੈਂ। ਆਹ ਜਿਹੜਾ ਤੁਸੀਂ ਨਵਾਂ ਕੰਮ ਰੱਭਿਆ ਵਾ ਨਾ ਵੀ ਗੁਰਲੀਨ ਦਾ ਤੇ ਪਿੰਦੂ ਦਾ ਵਿਆਹ ਕਰ ਦਈਏ, ਇਹ ਛੱਡ ਦੋ ਗੱਲਾਂ ਸਾਰੀਆਂ।
ਕੀ ਗੱਲ ਹੋਈ ਆ ਹੁਣ?
ਗੱਲ ਕਾਹਦੀ ਹੋਣੀ ਆ, ਮੁੰਡਾ ਬੁਖਾਰ ਨਾਲ ਤਪਣ ਡਿਆ ਵਾ ਸੋਚ ਸੋਚ ਕੇ ਵੀ ਜਿਹਨੂੰ ਮੈਂ ਆਪਣੀ ਮੇਰੀ ਭਾਬੀ ਆ ਮਾਵਾਂ ਵਰਗੀ, ਤੇ ਉਧਰੋਂ ਉਹ ਡਈ ਆ ਗੁਰਲੀਨ ਰੋਣ, ਉਹ ਆਂਦੀ ਮੇਰੇ ਭਰਾ ਵਾ ਨਿੱਕੇ। ਹੈਂ, ਮੈਂ ਤਾਂ ਕਦੀ ਇਹ ਸੋਚਿਆ ਵੀ ਨਹੀਂਗਾ ਤੇ ਤੁਸੀਂ ਇਹ ਕਿੱਦਾਂ ਸੋਚ ਲਿਆ?
ਦੱਸਾਂ ਗੱਲ ਕੀ ਆ, ਗੁਰਲੀਨ ਦੇ ਮੰਮੀ ਡੈਡੀ ਨੇ ਤੇ ਮੇਰੇ ਨਾਲ ਗੱਲ ਕੀਤੀ ਕਿ ਭਾਜੀ ਇਸ ਤਰ੍ਹਾਂ ਕਰ ਲਈਏ ਤੇ ਵਧੀਆ ਰਹੂਗਾ। ਮੈਂ ਕਿਹਾ ਚਲੋ ਪੁੱਛ ਕੇ ਘਰ ਵੇਖ ਲਾਂਗੇ।
ਚੱਲ ਉਹ ਤੇ ਆਪਣੀ ਧੀ ਬਾਰੇ ਸੋਚਦੇ ਆ ਵੀ ਸਾਡੀ ਧੀ ਦੇ ਪੈਰ ਲੱਗੇ ਰਹਿਣ, ਪਰ ਉਹਨੂੰ ਇਹ ਨਹੀਂ ਨਾ ਪਤਾ ਵੀ ਜਿਹੜੇ ਰਿਸ਼ਤੇ ਹੁੰਦੇ ਕਈ ਵਾਰੀ ਇਦਾਂ ਦੇ ਹੁੰਦੇ ਆ ਵੀ ਨਹੀਂ ਜੀ ਕਰਦਾ ਉਹਨਾਂ ਦਾ ਆਪਸ ਵਿੱਚ।
ਨਹੀਂ, ਮੇਰੀ ਗੱਲ ਸੁਣ ਪਹਿਲੋਂ, ਤੇ ਉਹਨੂੰ ਵਿਚਾਰੀ ਨੂੰ ਕਿੱਥੇ ਧੱਕਾ ਦੇਣਾ ਵਾ ਤੂੰ ਆਪ?
ਧੱਕਾ ਕਿਉਂ ਦੇਣਾ ਵਾ? ਚੱਲ ਮਹਾਰਾਜ ਸਾਡੀ ਸੁਣ ਲੂਗਾ, ਹੈਂ, ਕੀ ਪਤਾ ਸਾਡਾ ਪਿੰਦਰ ਹੀ ਵਾਪਸ ਆ ਜੇ। ਤੇ ਨਾਲੇ ਤੁਸੀਂ ਧੱਕੇ ਨਾਲ ਕਿੱਦਾਂ ਬਿਠਾ ਦੋਗੇ ਉਹਦੇ ਘਰ ਜਦੋਂ ਅਗਲੀ ਨਹੀਂ ਮੰਨਣ ਡਈ? ਅਗਲੀ ਗੱਡ ਗੱਡ ਕੇ ਕਹਿਣ ਡਈ ਆ ਵੀ ਮੈਂ ਇਹ ਰਿਸ਼ਤਾ ਨਹੀਂ ਕਰਨਾ, ਨਹੀਂ ਕਰਨਾ, ਮੇਰਾ ਭੈਣ ਭਰਾਵਾਂ ਦਾ ਰਿਸ਼ਤਾ ਵਾ। ਹੈਂ, ਤੁਸੀਂ ਮਰਵਾ ਕੇ ਰਹਿਣਾ ਜੇ ਕਿਸੇ ਨੂੰ ਨਾ ਕਿਸੇ ਨੂੰ, ਫਿਰ ਤੁਹਾਨੂੰ ਠੰਡ ਪੈ ਜਾਊਗੀ।
ਤੇ ਫਿਰ
ਜਦੋਂ ਮੁੰਡਾ ਨਹੀਂ ਮੰਨਦਾ, ਕੁੜੀ ਨਹੀਂ ਮੰਨਦੀ, ਤੇ ਤੁਸੀਂ ਕਿੱਦਾਂ ਕਰ ਲੋਗੇ?
ਫਿਰ ਗੱਲ ਕਿਸ ਤਰ੍ਹਾਂ ਨਿਬੜੂਗੀ?
ਨਿਬੜਨੀ ਕਿੱਦਾਂ? ਉਹਦੇ ਪਿਓ ਨੂੰ ਫੋਨ ਲਾ ਕੇ ਕਹੋ ਗੁਰਲੀਨ ਦੇ ਨੂੰ ਵੀ ਭਰਾ ਸਾਡੇ ਘਰ ਹੋਰ ਨਾ ਹੋਵੇ ਵੀ ਕੋਈ ਕੰਮ ਹੋਰ ਹੀ ਪਾ ਦੀਂ, ਤੇ ਆਹ ਜੋੜੇ ਤੇਰੇ ਗਾੜੀ ਹੱਥ, ਹੁਣ ਨਾ ਇਹ ਕੰਮ ਕਹਿ ਸਾਨੂੰ।
ਉਹ ਮੇਰੀ ਗੱਲ ਸੁਣ, ਐਡੇ ਕਾਲੇ ਪੈਰ ਨਾ ਪੁੱਟ, ਸਭ ਕੁਝ ਠੀਕ ਹੋ ਜਾਣਾ ਵਾ, ਕਾਹਲੀਆਂ ਨਹੀਂ ਕਰੀਦੀਆਂ ਹੁੰਦੀਆਂ, ਕੋਈ ਗੱਲ ਨਹੀਂ।
ਕੁਛ ਠੀਕ ਨਹੀਂ ਹੋਣਾ।
ਬੱਚੇ ਆ, ਬੱਚੇ ਸਾਡੇ ਆ, ਸਾਨੂੰ ਸਮਝਾਉਣਾ ਪੈਣਾ ਵਾ।
ਮੇਰੀ ਗੱਲ ਸੁਣੋ, ਕੁਛ ਠੀਕ ਨਹੀਂ ਜੇ ਹੋਣਾ।
ਇਹ ਮਸਲਾ ਸਾਨੂੰ ਹੀ ਹੱਲ ਕਰਨਾ ਪੈਣਾ ਵਾ।
ਜਿੰਨਾ ਮਰਜ਼ੀ ਹੱਲ ਕਰ ਲਓ, ਇਹ ਖਲਾਰਾ ਪਿਆ ਹੀ ਰਹਿਣਾ। ਤੇ ਮੈਂ ਤੇ ਕਹਿੰਦੀ ਆ ਵੀ ਜਿੰਨੀ ਛੇਤੀ ਇਹ ਗੱਲ ਮੁਕਾ ਦੋਗੇ ਤੇ ਚੰਗੇ ਰਹਿ ਜਾਓਗੇ। ਤੁਸੀਂ ਤੇ ਉਹ ਗੱਲ ਬਾਰ-ਬਾਰ ਲਈ ਜਾਂਦੇ ਜੇ। ਚੁੱਪ ਕਰਕੇ ਨਾ ਜਿੱਥੇ ਮੰਗਿਆ ਵਾ ਨਾ ਪਿੰਦੂ, ਚੁੱਪ ਕਰਕੇ ਉੱਥੇ ਵਿਆਹ ਉਹਦਾ ਕਰ ਦੋ, ਠੀਕ ਆ? ਤੇ ਗੁਰਲੀਨ ਦੀ ਕਿਸਮਤ ਗੁਰਲੀਨ ਦੇ ਨਾਲ ਵਾ।
ਮੈਨੂੰ ਇਹ ਹੀ ਵੀ ਇਹੋ ਜਿਹੀ ਕੁੜੀ ਸਾਨੂੰ ਕਿਤੇ ਜ਼ਿੰਦਗੀ 'ਚ ਨਹੀਂ ਮੁੜ ਕੇ ਲੱਭਣੀ।
ਤੇ ਕੁੜੀ ਤੁਹਾਡੇ ਕੋਲ ਹੀ ਆ, ਕਿਹੜੀ ਚਲ ਗਈ ਆ ਕਿਤੇ, ਇੱਥੇ ਹੀ ਆ। ਉਹੀ ਗੱਲਾਂ ਕਰੀ ਜਾਂਦੇ ਬਾਰ-ਬਾਰ, ਉਹੀ ਗੱਲਾਂ ਕਰੀ ਜਾਂਦੇ ਬਾਰ-ਬਾਰ। ਤੁਹਾਨੂੰ ਤੇ ਡਰ ਇਹੋ ਸਤਾਉਣ ਡਿਆ ਵਾ ਨਾ ਮੈਨੂੰ ਹਰੇ ਮੈਂ ਘਰੋਂ ਬਾਹਰ ਕੱਢ ਦੇਣਾ ਵਾ। ਆਹ ਵੇਖੋ, ਮੈਂ ਵਾਅਦਾ ਕਰਦੀ ਆ ਤੁਹਾਡੇ ਨਾਲ, ਜਦੋਂ ਕੋਈ ਧੀ ਪੁੱਤ ਹੋਗਾ ਤੇ ਇਹਨੇ ਕਿੱਥੇ ਜਾਣਾ, ਇਹ ਵੀ ਇਸੇ ਘਰ 'ਚ ਹੀ ਰਹੂਗੀ।
ਉਹ ਮੈਂ ਤੇ ਆਖਿਆ ਵੀ ਜ਼ਿੰਦਗੀ ਅਜੇ ਬੜੀ ਲੰਮੀ ਆ, ਤੇ ਜਦ ਕੰਮ ਹੋ ਜਾਂਦਾ ਤੇ ਚੱਲ ਵਧੀਆ ਸੀ।
ਅਗਲੀ ਜਦੋਂ ਕਹਿਣ ਡਈ ਆ ਵੀ ਮੈਂ ਕੱਟ ਲੂੰਗੀ ਪਿੰਦਰ ਦੇ ਬੱਚੇ ਦੇ ਸਹਾਰੇ ਨਾਲ ਜ਼ਿੰਦਗੀ ਸਾਰੀ, ਤੇ ਫਿਰ ਤੁਸੀਂ ਕਿੱਦਾਂ ਕਹਿੰਦੇ ਜੇ ਬਾਰ-ਬਾਰ, ਕਿਉਂ ਸਤਾਉਂਦੇ ਜੇ? ਅਗਲੀ ਘੜੀ ਘੜੀ ਰੋਂਦੀ ਆ, ਫਿਰ ਨਹੀਂ ਮੇਰੇ ਕੋਲ ਵੇਖੀ ਜਾਂਦੀ।
ਉਹ ਚੱਲ ਕੋਈ ਗੱਲ ਨਹੀਂ, ਅਜੇ ਨਾ ਨੁੱਕਰ ਕੋਈ ਨਾ ਕਰੇ, ਨਾ ਕਰੇ ਕੋਈ, ਇੱਕ ਦੋ ਵਾਰੀ ਵੇਖ ਲੈਂਦੇ ਕੀ ਬਣਦਾ ਵਾ।
ਤੁਹਾਨੂੰ ਨਾ ਠੰਡ ਨਹੀਂ ਪੈਣੀ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਤੁਸੀਂ ਕਿਸੇ ਨੂੰ ਲਿਆ ਨਾ, ਠੀਕ ਆ? ਹਟ ਜਾਓ, ਆਪਣੇ ਫੈਸਲੇ ਬੰਦ ਕਰ ਦੋ, ਹਾਂ ਥੋਪਣੇ ਅਗਲੇ ਤੇ।
ਚੱਲ ਕੋਈ ਨਹੀਂ, ਸੋਚਦੇ ਆ ਕੀ ਕਰਨਾ ਵਾ।
ਬਸ ਸੋਚੀ ਜਾਇਓ। ਹਾਂ, ਪਰ ਮੇਰੇ ਵੱਲੋਂ ਜਵਾਬ ਆ। ਮੈਂ ਲੱਗੀ ਮੁੰਡੇ ਨੂੰ ਕਹਿਣ ਵੀ ਕਰ ਤੂੰ ਅਮਨ ਨੂੰ ਫੋਨ ਤੇ ਕਰਨ ਤਿਆਰੀ ਵਿਆਹ ਦੀ। ਕਰਨਾ ਤਾਂ ਆਪਾਂ ਸਿੰਪਲ ਜਿਹਾ ਵਿਆਹ ਹੀ ਆ, ਚੁੰਨੀ ਚੜਾਵਾ ਕਰਕੇ ਤੇ ਘਰ ਲੈ ਆਵਾਂਗੇ ਵਹੁਟੀ, ਹੈਂ। ਬਹੁਤਾ ਲਾਮ ਚੜਾ ਤੇ ਆਪਾਂ ਕਰਨਾ ਨਹੀਂਗਾ ਤੇ ਨਾ ਕਿਸੇ ਨੂੰ ਸੱਦਣਾ ਸ਼ਰੀਕੇ ਬਰਾਦਰੀ ਨੂੰ, ਠੀਕ ਆ?
ਬਸ ਹੁਣ ਉੱਠੋ ਤਾਂ, ਜਿਹੜੇ ਮਾੜੇ ਮੋਟੇ ਕੰਮ ਕਰਨ ਵਾਲੇ ਕੋਈ ਕਰ ਲਈਏ, ਕੋਈ ਕੱਪੜਾ ਜਿਹੜਾ ਚਾਹੀਦਾ ਹੀ ਆ ਨਾ ਮਾੜਾ ਮੋਟਾ।
ਕਿਤੇ ਨਾ ਕਿਤੇ ਨਾ ਇਹ ਵੀ ਆਪਣੀ ਥਾਂ ਤੇ ਠੀਕ ਵਾ। ਮਨਾ ਤੂੰ ਏਡੀ ਜਿੱਦ ਨਾ ਕਰ, ਜੋ ਕਰਨ ਦੇ ਨਾ ਇਹਨੂੰ ਕਰਨ ਦੇ। ਆਹ ਵੇਖੀ ਜੋ ਜੋ ਹੋਊਗੀ, ਹੁਣ ਕੀ ਕਰਨਾ ਵਾ।
ਏਦਾਂ ਵਾ, ਮੰਮੀ ਹੁਣਾਂ ਨਾਲ ਗੱਲ ਕਰਨੀ ਆ, ਉਹਨਾਂ ਨੂੰ ਸਮਝਾਉਂਦੀ ਆ ਕਿ ਜਦੋਂ ਰੱਬ ਨੇ ਮੇਰੇ ਨਾਲ ਏਡਾ ਵੱਡਾ ਧੋਖਾ ਕਰ ਲਿਆ ਤੇ ਤੁਸੀਂ ਕੀ ਕਰ ਲੋਗੇ?
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਅਸੀਂ ਵਧੀਆ, ਕੀ ਕਰਨ ਡਈ ਮੇਰੀ ਧੀ?
ਕੁਝ ਵੀ ਨਹੀਂ ਮੰਮੀ, ਕਰਨਾ ਕੀ ਆ। ਤੇ ਹੋਰ ਸੁਣਾਓ, ਵੀਰ ਜੀ ਦਾ ਆਇਆ ਫੋਨ?
ਹਾਂ ਆਇਆ ਪੁੱਤ, ਠੀਕ ਠਾਕ, ਪੁੱਛਦਾ ਸੀ ਤੇਰੇ ਵੱਲੋਂ।
ਠੀਕ ਜੀ।
ਹਾਂ।
ਤੇ ਡੈਡੀ ਜੀ ਕਿੱਥੇ ਜੀ?
ਪੁੱਤ ਡੈਡੀ ਤੇ ਗਏ ਆ ਹਵੇਲੀ ਨੂੰ।
ਤੇ ਚਲੋ ਮੰਮੀ, ਮੈਂ ਫਿਰ ਤੁਹਾਡੇ ਨਾਲ ਹੀ ਗੱਲ ਕਰ ਲੈਣੀ ਆ, ਓਦਾਂ ਮੈਂ ਡੈਡੀ ਨਾਲ ਗੱਲ ਕਰਨੀ ਸੀ।
ਕੋਈ ਨੀ ਪੁੱਤ, ਜਦੋਂ ਡੈਡੀ ਆਊਗਾ ਡੈਡੀ ਨਾਲ ਕਰ ਲਈ, ਹੁਣ ਮੇਰੇ ਨਾਲ ਕਰ ਲੈ ਮੇਰੀ ਧੀ।
ਮੰਮੀ, ਤੁਹਾਡੇ ਨਾਲ ਮੈਂ ਇਹ ਗੱਲ ਕਰਨੀ ਆ ਕਿ ਤੁਹਾਨੂੰ ਕੀ ਲੋੜ ਪਈ ਆ ਕਿ ਤੁਸੀਂ ਕਹਿਣ ਦੇ ਹੋ ਵੀ ਪਿੰਦੂ ਵੱਲ ਗੁਰਲੀਨ ਨੂੰ ਬਹਾ ਦਿਓ।
ਪੁੱਤ ਵੇਖ, ਤੂੰ ਸਿਆਣੀ ਸਮਝਦਾਰ ਆ, ਪੜ੍ਹੀ ਲਿਖੀ ਆ। ਇਹ ਵੇਖ ਵੀ ਜੇ ਕੱਲ ਨੂੰ ਮੰਨ ਲਾ ਤੇਰਾ ਹੀ ਨਹੀਂ ਕੁਛ ਸੋਚਦੇ ਤੇ ਕੱਲੀ ਜਨਾਨੀ ਨੂੰ ਲੋਕੀ ਜੀਣ ਨਹੀਂ ਦਿੰਦੇ ਹੁੰਦੇ।
ਕੋਈ ਗੱਲ ਨਹੀਂ ਮੰਮੀ, ਜਦੋਂ ਮੈਂ ਕਿਹਾ ਨਾ ਮੈਂ ਆਪੇ ਜੀ ਲਾਂਗੀ, ਆਪਣੀ ਜ਼ਿੰਦਗੀ ਕੱਢ ਲਾਂਗੀ। ਤੇ ਜੇ ਅੱਜ ਤੋਂ ਬਾਅਦ ਤੁਸੀਂ ਆਹ ਗੱਲ ਕੀਤੀ ਨਾ ਤੇ ਤੁਸੀਂ ਮੇਰਾ ਮਰੀ ਦਾ ਮੂੰਹ ਵੇਖੋਗੇ।
ਵੇਖ ਲੈ ਇਹ ਕੁੜੀ ਦੇ ਕੰਮ ਪੁੱਤ, ਨਿਆਣਪੁਣਾ ਨਾ ਵਰਤ। ਇਹ ਜਿਹੜੀ ਜ਼ਿੰਦਗੀ ਆ ਨਾ, ਜ਼ਿੰਦਗੀ ਵਾਸਤੇ ਬੜਾ ਕੁਛ ਕਰਨਾ ਪੈਂਦਾ ਵਾ।
ਮੰਮੀ, ਜੋ ਵੀ ਕਰਨਾ ਪਏ ਨਾ ਮੈਂ ਹੋਰ ਕਰ ਲਾਂਗੀ, ਪਰ ਆਹ ਗੱਲ ਨਹੀਂ ਮੈਨੂੰ ਮਨਜ਼ੂਰ ਹੈਗੀ। ਮੈਂ ਦੇ ਤਾ ਮੰਮੀ ਹੁਣਾਂ ਨੂੰ ਜਵਾਬ।
ਹਾਂ ਪੁੱਤ, ਤੂੰ ਕਮ ਸੋ ਕਮ ਸਾਨੂੰ ਤਾਂ ਪੁੱਛ ਲੈਂਦੀ।
ਮੰਮੀ, ਮੈਂ ਤੁਹਾਡੇ ਕਹਿਣੇ ਤੋਂ ਨਹੀਂ ਬਾਹਰ ਹੈਗੀ, ਪਰ ਆਹ ਮੈਨੂੰ ਮਨਜ਼ੂਰ ਨਹੀਂ ਹੈ ਫੈਸਲਾ।
ਤੇ ਜੇ ਪੁੱਤ ਤੂੰ ਕਹਿਣੇ ਤੋਂ ਬਾਹਰ ਨਹੀਂ ਗਈ ਤੇ ਤੂੰ ਆਪੇ ਜਵਾਬ ਦੇ ਲਿਆ, ਤੂੰ ਆਪੇ ਸਾਰੇ ਫੈਸਲੇ ਲੈ ਲਏ ਆ। ਕਮ ਸੋ ਕਮ ਤੇਰਾ ਪਿਓ ਹੀ ਪੁੱਤ, ਵੇਖ ਪੜ੍ਹਾਇਆ ਲਿਖਾਇਆ ਹੈ, ਤੇਰਾ ਵਿਆਹ ਕੀਤਾ, ਤੇ ਕਮ ਸੇ ਕਮ ਉਹਨੂੰ ਤਾਂ ਪੁੱਛ ਲੈਂਦੇ।
ਮੰਮੀ, ਅੱਗੇ ਤੁਹਾਡੀ ਮਰਜ਼ੀ ਨਾਲ ਮੇਰਾ ਸਭ ਕੁਝ ਹੋਇਆ, ਜਿੱਥੇ ਤੁਸੀਂ ਕਿਹਾ ਵਿਆਹ ਕਰ ਲਓ ਮੈਂ ਉੱਥੇ ਕਰ ਲਿਆ, ਪਰ ਜੇ ਹੁਣ ਆਹ ਗੱਲ ਕਹਿੰਦੇ ਹੋ ਨਾ ਤੇ ਫਿਰ ਤੁਸੀਂ ਨਾ ਮੇਰਾ ਮਰੀ ਦਾ ਹੀ ਮੂੰਹ ਵੇਖੋਗੇ।
ਵੇਖ ਲਾ ਨਾ ਪੁੱਤ, ਸੁਭ ਸੁਭ ਬੋਲ ਪੁੱਤ, ਸਾਡਾ ਤਾਂ ਸਹਾਰਾ ਹੀ ਤੂੰ ਆ, ਵੀਰ ਤੇਰਾ ਬਾਹਰ ਆ, ਮਹਾਰਾਜ ਰੱਖੇ ਦੋਵਾਂ ਨੂੰ ਆਵੇ ਚਵਾਂ ਨੂੰ ਆਵੇ। ਅਸੀਂ ਤੇ ਤੇਰੇ ਸਿਰ ਤੇ ਭੱਜੇ ਫਿਰਨੇ ਆ, ਕਦੀ ਤੇਰੇ ਫੋਨ ਆ ਜਾਂਦਾ ਵਾ, ਕਦੀ ਤੇਰਾ ਪਿਓ ਤੇਰੇ ਕੋਲ ਚੱਲ ਜਾਂਦਾ ਵਾ। ਨਾ ਪੁੱਤ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ, ਪਿਓ ਦੀ ਪੱਗ ਵੱਲ ਵੇਖੀ।
ਮੰਮੀ, ਪਿਓ ਦੀ ਪੱਗ ਵੱਲ ਵੇਖ ਕੇ ਤੇ ਮੈਂ ਇੱਥੇ ਬੈਠੀ ਆ, ਤੇ ਤੁਹਾਨੂੰ ਪਤਾ ਵੀ ਆ ਵੀ ਰੱਬ ਨੇ ਚਲੋ ਮੇਰੇ ਨਾਲ ਜੋ ਧੱਕਾ ਕੀਤਾ ਵਾ ਨਾ, ਉਹ ਤੇ ਕਿਸੇ ਨਾਲ ਵੈਰੀ ਦੁਸ਼ਮਣ ਨਾਲ ਵੀ ਨਾ ਕਰੇ। ਪਰ ਮੈਂ ਇਹ ਆਨੀ ਆ, ਚਲੋ ਮੰਮੀ, ਜੇ ਮੇਰੀ ਰੱਬ ਨੇ ਸੁਣ ਲਈ ਆ ਨਾ, ਤੇ ਹੁਣ ਤੁਸੀਂ ਵੀ ਨਾ ਮੇਰੇ ਨਾਲ ਧੱਕਾ ਕਰੋ। ਜੇ ਤੁਸੀਂ ਮੈਨੂੰ ਬਹੁਤਾ ਮਜਬੂਰ ਕੀਤਾ ਨਾ, ਤੇ ਫਿਰ ਮੈਂ ਕੁਝ ਖਾ ਕੇ ਮਰ ਹੀ ਜਾਣਾ ਜੇ, ਸੱਚੀ ਗੱਲ ਜੇ।
ਹਾਏ ਹਾਏ, ਤੂੰ ਤੇ ਸ਼ਦੈਣ ਵਾ, ਮੰਨ ਵੀ ਲਈਦੀ ਆ ਮਾਂ ਪਿਓ ਦੀ।
ਤੁਸੀਂ ਨੀ ਮੰਮੀ ਮੰਨਣੀ ਹੈਗੀ, ਮੈਂ ਬਥੇਰਾ ਸਮਝਾਉਣ ਡਈ ਆ। ਓਦਾਂ ਅਸਲ 'ਚ ਉਹ ਵੀ ਸੱਚੇ ਆ, ਦੁਨੀਆ ਜੀਣ ਤੇ ਨਹੀਂ ਦਿੰਦੀ ਹੁੰਦੀ ਇਕੱਲੀ ਜਨਾਨੀ ਨੂੰ। ਪਰ ਮੈਂ ਜਦੋਂ ਕਿਹਾ ਵਾ ਵੀ ਮੈਂ ਵਿਆਹ ਨਹੀਂ ਕਰਵਾਉਣਾ ਹੈਗਾ।
ਵੇਖਾਂ ਕਿੱਦਾਂ ਲੰਮੇ ਪਿਆ ਵਾ। ਪੁੱਤ, ਹਾਏ ਹਾਏ, ਇਹਨੂੰ ਤਾਂ ਬੁਖਾਰ ਹੀ ਬੜਾ ਵਾ। ਪੁੱਤ, ਉੱਠ ਤਾਂ, ਮੇਰੀ ਗੱਲ ਤੇ ਸੁਣ।
ਕੀ ਹੋਇਆ ਮੰਮੀ?
ਤੇ ਤੈਨੂੰ ਤਾਂ ਬੁਖਾਰ ਹੀ ਬੜਾ ਵਾ, ਤੇ ਦਵਾਈ ਲਿਆਉਣੀ ਜਾ ਕੇ।
ਉਹ ਨਹੀਂ ਨਹੀਂ, ਉਦਾਂ ਹੀ ਮਾੜੀ ਸਿਰ ਪੀੜ ਹੋਣ ਡਈ, ਬੁਖਾਰ ਬੁਖੂਰ ਨਹੀਂ ਹੈਗਾ।
ਬੁਖਾਰ ਹੈਗਾ ਵਾ, ਤਪਣ ਡਿਆ ਵਾ ਤੂੰ, ਆਵੇ ਹੱਥ ਨੀ ਲੱਗਣ ਡਿਆ।
ਕੋਈ ਗੱਲ ਨਹੀਂ, ਲੈ ਆਉਂਦੇ ਆ ਦਵਾਈ।
ਆਹੋ, ਦਵਾਈ ਲਿਆ ਜਾ ਕੇ। ਮੇਰੀ ਗੱਲ ਸੁਣ, ਮੈਨੂੰ ਪਤਾ ਵਾ ਜਿਹੜੀ ਟੈਨਸ਼ਨ ਦੇ ਕਰਕੇ ਤੈਨੂੰ ਬੁਖਾਰ ਹੋਇਆ ਵਾ ਨਾ, ਮੈਂ ਸਭ ਕੁਝ ਸਮਝ ਸਕਨੀ ਆ ਪੁੱਤ, ਤੇ ਤੂੰ ਫਿਕਰ ਨਾ ਕਰ ਹੁਣ, ਮੈਂ ਤੇਰੇ ਪਿਓ ਨਾਲ ਗੱਲ ਕਰ ਲਈ ਆ ਸਾਰੀ। ਜੇ ਤੇਰਾ ਮਨ ਨਹੀਂ ਨਾ ਮੰਨਦਾ ਤੇ ਅਸੀਂ ਜ਼ਬਰਦਸਤੀ ਨਹੀਂ ਕਰ ਸਕਦੇ ਤੇਰੇ ਨਾਲ, ਠੀਕ ਆ?
ਚਲੋ ਠੀਕ ਹੈ ਮੰਮੀ।
ਤੇ ਹੁਣ ਨਾ ਗੁਰਲੀਨ ਨੇ ਵੀ ਜਵਾਬ ਦੇ ਦਿੱਤਾ ਸੀ, ਉਹ ਵੀ ਆਂਦੀ ਮੈਂ ਉਹਨੂੰ ਭਰਾ ਸਮਝਨੀ ਆਪਣਾ, ਤੇ ਤੁਸੀਂ ਮੰਮੀ ਕਿਤੇ ਦੋਹਰੀ ਵਾਰ ਇਹ ਗੱਲ ਨਾ ਮੇਰੇ ਨਾਲ ਕਰ ਜਿਓ। ਤੇ ਹੁਣ ਮੈਂ ਤੇਰੇ ਪਿਓ ਨੂੰ ਇੱਕੋ ਗੱਲ ਕਹੀ ਆ, ਹੁਣ ਆਪਾਂ ਵਿਆਹ ਤੇਰਾ ਅਮਨ ਨਾਲ ਹੀ ਕਰਨਾ ਵਾ।
ਸੱਚੀ ਮੰਮੀ?
ਸੱਚੀ ਪੁੱਤ, ਮੈਨੂੰ ਨਹੀਂ ਫਿਕਰ ਤੇਰਾ, ਦੱਸ ਤੂੰ ਮੇਰਾ ਪੁੱਤ ਵਾ।
ਲੈ ਮੰਮੀ, ਤੂੰ ਆਹ ਗੱਲ ਕਹਿ ਕੇ ਨਾ ਮੇਰੀ ਸਾਰੀ ਟੈਨਸ਼ਨ ਦੂਰ ਕਰ ਦਿੱਤੀ ਹੈ।
ਪੁੱਤ, ਮੈਨੂੰ ਪਤਾ ਵਾ ਤੂੰ ਟੈਨਸ਼ਨ ਵਿੱਚ ਹੀਗਾ, ਤਾਂ ਹੀ ਤੈਨੂੰ ਬੁਖਾਰ ਚੜਿਆ ਵਾ। ਆਪਣਾ ਹਾਲ ਵੇਖ ਤੇਰਾ ਕੀ ਹੋ ਗਿਆ ਵਾ, ਹੈਂ? ਫਿਕਰ ਕਰ ਕਰਕੇ ਤੂੰ ਆਪਣਾ ਆਪ ਨਹੀਂ ਛੱਡਿਆ ਪੁੱਤ, ਹੁਣ ਨਾ ਠੀਕ ਹੋ ਜਾ ਤੇ ਨਿਕਲ ਆ ਟੈਨਸ਼ਨ ਦੇ ਵਿੱਚੋਂ। ਤੇ ਤੂੰ ਨਾ ਫੋਨ ਕਰ ਅਮਨ ਨੂੰ ਤੇ ਅਮਨ ਨੂੰ ਇੱਕ ਗੱਲ ਕਹਿ, ਆਖੀਂ ਵੀ ਆਪਣੇ ਮਾਂ ਪਿਓ ਨੂੰ ਕਹਿ ਜਿਹੜੀ ਮਰਜ਼ੀ ਤਰੀਕ ਰੱਖ ਲਓ, ਤੇ ਸਿੰਪਲ ਜਿਹਾ ਤਾਂ ਪੁੱਤ ਅਸੀਂ ਵਿਆਹ ਕਰਨਾ ਵਾ, ਹੈਂ?
ਚਲੋ ਕੋਈ ਨਹੀਂ। ਚੱਲ ਮੰਮੀ, ਮੈਂ ਹੁਣੇ ਫੋਨ ਕਰਦਾ ਵਾਂ।
ਆਹੋ।
ਤੁਸੀਂ ਵੀ ਕਰ ਲਿਓ ਫਿਰ ਫੋਨ।
ਕੋਈ ਨਹੀਂ, ਮੈਂ ਵੀ ਕਰ ਲੂੰਗੀ।
ਗੱਲਾਂ ਬਾਤਾਂ ਤੇ ਤੁਸੀਂ ਸਾਰੀਆਂ ਕਰਨੀਆਂ।
ਕੋਈ ਗੱਲ ਨਹੀਂ, ਆਪਾਂ ਕਿਹੜੇ ਪੁੱਤ ਡੀਜੇ ਲਾਉਣੇ ਆ।
ਮੈਂ ਕਹਿੰਦਾ ਥੋੜਾ ਚੰਗਾ ਲੱਗਦਾ ਵਾ, ਤੁਸੀਂ ਉਹਨੂੰ ਕਹੋ, ਉਹਦੇ ਘਰਦਿਆਂ ਨਾਲ ਗੱਲ ਕਰਿਓ ਜਿੱਦਾਂ ਵੀ ਆਂਦੇ।
ਮੇਰੀ ਗੱਲ ਤੇ ਸੁਣ। ਤੂੰ ਤੇ ਇੱਕ ਵਾਰੀ ਅਮਨ ਨਾਲ ਗੱਲ ਕਰ ਲਾ, ਤੇਰੇ ਮਨ ਦਾ ਬੋਝ ਹਲਕਾ ਹੋ ਜਾਊਗਾ।
ਕੋਈ ਨਹੀਂ, ਮੈਂ ਕਰ ਲੈਣਾ ਗੱਲ, ਦੱਸ ਦਿੰਦਾ ਉਹਨੂੰ ਮੈਂ।
ਕੋਈ ਨਹੀਂ, ਜਿਹੜਾ ਵਿਚੋਲਾ ਵਿੱਚ ਪਾਇਆ ਵਾ ਮੈਂ ਉਹਦੇ ਹੱਥ ਸੁਨਾਹ ਘੱਲ ਦਿੰਨੀ ਆ, ਠੀਕ ਆ?
ਠੀਕ ਆ।
ਪੁੱਤ ਵੇਖ, ਮੇਰੀ ਗੱਲ ਸੁਣ, ਜਦੋਂ ਅਮਨ ਆ ਜੂਗੀ ਨਾ ਘਰ, ਫਿਰ ਥੋੜੇ ਬਹੁਤੇ ਸਗਨ ਵਿਹਾਰ ਤੇ ਸਾਨੂੰ ਕਰਨੇ ਪੈਣੇ ਮਾੜੇ ਮੋਟੇ, ਹੈਂ?
ਚੱਲ ਮੰਮੀ, ਉਹ ਕਰ ਲਾਂਗੇ।
ਆਹੋ।
ਜ਼ਿਆਦਾ ਨਹੀਂ ਅਸੀਂ ਕਰਨਾ।
ਨਹੀਂ ਨਹੀਂ।
ਲੋਕਾਂ ਨੂੰ ਪਤਾ ਹੀ ਆ ਵੀ ਇਹਨਾਂ ਦੇ ਨਾਲ ਜੋ ਕੁ ਹੋਇਆ।
ਸਹੀ ਗੱਲ ਵਾ, ਮੈਂ ਤੇ ਆਪ ਹੀ ਚਾਹੁੰਦੀ ਵੀ ਇਹ ਕੰਮ ਹੋਵੇ, ਪਰ ਕੀ ਕਰਨਾ ਹੁਣ, ਜੋ ਹੋਣਾ ਉਹ ਤੇ ਗਿਆ ਵਾ ਹੋ।
ਠੀਕ।
ਠੀਕ ਆ, ਤੇ ਚੱਲ ਹੁਣ ਹਾਂ ਛੱਡ ਸਾਰਾ ਟੈਨਸ਼ਨਾਂ ਆਪਣੀਆਂ ਤੇ ਕੁੜੀ ਨੂੰ ਕਰ ਫੋਨ। ਹੈਂ?
ਕੋਈ ਨਹੀਂ ਮੰਮੀ, ਮੈਂ ਕਰ ਲੈਣਾ ਫੋਨ।
ਆਹੋ, ਤੇ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ, ਤੇ ਐਵੇਂ ਇੱਥੇ ਪਿਆ ਮੂੰਹ ਵੱਟ ਕੇ ਉਦੋਂ ਦਾ। ਮੈਂ ਕਿਹੜਾ ਚਾਹੁੰਦੀ ਸੀ ਵਿੱਚੇ ਵਿੱਚ, ਪਰ ਜੋ ਰੱਬ ਨੂੰ ਮਨਜ਼ੂਰ ਹੁੰਦਾ ਪੁੱਤ।
ਨਹੀਂ, ਕੋਈ ਨਹੀਂ ਮੰਮੀ, ਮੈਂ ਕਰਦਾ ਫੋਨ।
ਹਾਂ।
ਤੇ ਤੁਸੀਂ ਵੀ ਦੱਸ ਦਿਓ ਫਿਰ ਮਾੜਾ ਜਿਹਾ, ਭਾਬੀ ਨੂੰ ਵੀ ਦੱਸ ਦਿਓ, ਉਹ ਵੀ ਟੈਨਸ਼ਨ ਚ ਹੋਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨੇ ਤਾਂ ਕੋਰਾ ਜਵਾਬ ਦੇ ਦਿੱਤਾ ਸੀ ਠੋਕ ਕੇ।
ਤੈਨੂੰ ਪਤਾ ਹੀ ਆ ਨਾ ਗੁਰਲੀਨ ਦਾ।
ਚੰਗਾ ਕੀਤਾ ਮੰਮੀ, ਮੈਨੂੰ ਨਹੀਂ ਚੰਗਾ ਲੱਗਦਾ ਇਹ ਕੰਮ।
ਹਾਂ।
ਨਾਲੇ ਮੰਮੀ, ਮੈਂ ਵੀ ਭਾਬੀ ਨੂੰ ਕਿਹਾ ਸੀ ਕਿ ਜੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਲੋੜ ਪਊਗੀ ਨਾ, ਤੇ ਮੈਂ ਤੁਹਾਡਾ ਸਾਥ ਦਊਂਗਾ, ਮੈਂ ਤੁਹਾਡਾ ਨਾ ਛੋਟਾ ਭਰਾ ਹੀ ਆ। ਤੇ ਉਹ ਕਹਿੰਦੀ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਆਖੋ ਉਦਾਂ ਹੀ ਹੋਊਗਾ।
ਸਹੀ ਗੱਲ ਆ ਪੁੱਤ। ਉਹ ਵੀ ਇਹੋ ਗੱਲ ਹੀ ਕਹਿੰਦੀ ਆ ਵੀ ਮੈਂ ਮੰਮੀ ਇਹਨਾਂ ਨੂੰ ਕਦੇ ਦੂਜੀ ਨਜ਼ਰ ਨਾਲ ਵੇਖਿਆ ਹੀ ਨਹੀਂਗਾ, ਮੈਂ ਤਾਂ ਆਪਣੇ ਭਰਾ ਹੀ ਸਮਝਦੀ ਆ ਛੋਟੇ।
ਚੱਲ ਮੰਮੀ, ਮੈਂ ਨਾ ਉਹਨੂੰ ਫੋਨ ਲਾਉਣਾ ਵਾ।
ਚੱਲ ਲਾ ਲਾ ਮੇਰਾ ਪੁੱਤ ਫੋਨ, ਵੇਖਾਂ ਕਿੱਡਾ ਖੁਸ਼ ਹੋਇਆ ਹੁਣ। ਵੈਸੇ ਇੱਕ ਗੱਲ ਵਾ, ਗੱਲ ਬਣਦੀ ਤੇ ਨਹੀਂ ਏਦਾਂ, ਤੇ ਨਾ ਹੀ ਸਾਰੀ ਉਮਰ ਉਹ ਰਿਸ਼ਤਾ ਰਹਿੰਦਾ ਵਾ। ਚੱਲ ਅਮਨ ਆ ਜਾਊਗੀ ਤੇ ਹੋ ਸਕਦਾ ਸਾਡੇ ਘਰ ਦੀਆਂ ਖੁਸ਼ੀਆਂ ਵਾਪਸ ਆ ਜਾਣ ਕਿਤੇ।
ਅੱਛਾ ਧੀਏ, ਤੇਰੀ ਕਿਸਮਤ ਹੀ ਆ ਹੁਣ। ਅਸੀਂ ਤੇ ਇਹ ਚਾਰਾ ਮਾਰਦੇ ਹਾਂ ਕਿ ਤੇਰੀ ਜ਼ਿੰਦਗੀ ਸੌਖੀ ਲੰਘ ਜੇਗੀ, ਪਰ ਨਿਆਣੀ ਆ, ਸਮਝ ਨਹੀਂ ਗੀ।
ਬੜਾ ਮੂੰਹ ਜਿਹਾ ਸੁੱਟ ਕੇ ਬੈਠੀ, ਕੀ ਗੱਲ ਆ?
ਉਹ ਨਾ ਪੁੱਛ।
ਹਾਂ।
ਕੁੜੀ ਦਾ ਫੋਨ ਆਇਆ।
ਆਏ ਓਏ ਆਏ, ਥੱਕ ਗਏ ਯਾਰ ਅੱਜ।
ਮੈਂ ਕਿਹਾ ਕੁੜੀ ਦਾ ਫੋਨ ਆਇਆ ਸੀ।
ਠੀਕ ਠਾਕ ਆ?
ਆਹ ਗੁਰਲੀਨ ਦਾ।
ਹਾਂ।
ਜਿਹੜੀ ਗੱਲ ਤੁਸੀਂ ਉਹਦੇ ਸਹੁਰੇ ਨਾਲ ਕੀਤੀ ਸੀ ਨਾ, ਸਹੁਰੇ ਨੇ ਕਿਤੇ ਘਰ ਕੀਤੀ ਹੋਣੀ ਆ।
ਆਹੋ।
ਤੇ ਸਾਡੀ ਸੁੱਖ ਨਾਲ ਧੀ ਰਾਣੀ ਨਹੀਂ ਮੰਨੀ। ਆਂਦੀ ਨਾ ਪਿੰਦੂ ਮੇਰੇ ਤੋਂ ਛੋਟਾ ਵਾ, ਨਾਲੇ ਮੇਰਾ ਦਿਓਰ ਲੱਗਦਾ, ਨਾਲੇ ਉਹ ਭਰਾਵਾਂ ਵਰਗਾ, ਤੇ ਮੈਂ ਉਹਦੇ ਨਾਲ ਬਹਿਣਾ ਨਹੀਂ।
ਗੁਰਲੀਨ ਨਹੀਂ ਮੰਨੀ?
ਨਾ, ਗੁਰਲੀਨ ਨਹੀਂ ਮੰਨੀ, ਆਪੇ ਹੀ ਜਵਾਬ ਦੇ ਦਿੱਤਾ।
ਤੇ ਕੁੜੀ ਦਾ ਦਿਮਾਗ ਤੇ ਨਹੀਂ ਖਰਾਬ ਹੋਇਆ?
ਕਿਤੇ ਸਾਨੂੰ ਪੁੱਛਿਆ ਨਹੀਂ, ਕਿਤੇ ਕਵਾਇਆ ਨਹੀਂ। ਮੈਂ ਬਥੇਰਾ ਸਮਝਾਇਆ, ਮੈਂ ਕਿਹਾ ਪੁੱਤ ਜਦੋਂ ਇਕੱਲੇ ਹੋਈਏ ਨਾ, ਲੋਕੀ ਬਾਹਰ ਜਾਣ ਤੇ ਗੱਲਾਂ ਕਰਦੇ ਹੁੰਦੇ ਆ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ, ਮੂੰਹ ਜੋੜ ਜੋੜ ਗੱਲਾਂ ਕਰਨਗੇ, ਕਿੱਦਾਂ ਏਡੀ ਲੰਮੀ ਜ਼ਿੰਦਗੀ ਜੀਵਾਂਗੀ। ਪਰ ਆਂਦੀ ਜੇ ਮੈਨੂੰ ਕੋਈ ਗੱਲ ਕੀਤੀ ਨਾ, ਮੈਂ ਕੋ ਖਾ ਕੇ ਮਰ ਜਾਣਾ। ਮੈਂ ਫੇਰ ਗੁੰਮ ਹੋ ਗਈ।
ਹੱਦ ਹੋ ਗਈ ਇਹਦੀ ਕੁੜੀ ਦੀ, ਦੱਸ। ਆਪਣੇ ਪੈਰਾਂ ਦੇ ਆਪੇ ਕੁਹਾੜਾ ਮਾਰਨ ਡਈ, ਅਸੀਂ ਕੀ ਕਰੀਏ? ਅਸੀਂ ਤਾਂ ਆਂਹਦੇ ਹਾਂ ਵੀ ਉਹਨਾਂ ਪਤਾ ਨਹੀਂ ਮੰਨਣਾ ਕਿ ਨਹੀਂ। ਤੇ ਕਹਿੰਦੇ ਹੁੰਦੇ ਨਾ ਚੋਰ ਨਾਲੋਂ ਪੰਡ ਕਾਹਲੀ, ਇਹ ਆਪ ਹੀ ਅੱਗੇ ਹੋ ਗਈ।
ਕਮ ਸੇ ਕਮ ਸਾਡੀ ਸਲਾਹ ਤਾਂ ਲੈਂਦੀ ਵੀ ਜੇ ਅਸੀਂ ਫੋਨ ਲਾਇਆ ਸੀ, ਇਹਦੇ ਫਾਇਦੇ ਵਾਸਤੇ ਹੀ ਲਾਇਆ ਸੀ ਨਾ। ਪਤਾ ਨਹੀਂ ਇਹ ਕੁੜੀ ਦੀ ਮੱਤ ਤੇ ਪਰਦਾ ਕਿਉਂ ਪੈ ਗਿਆ।
ਮੇਰੀ ਗੱਲ ਸੁਣ ਲਾ, ਹੁਣ ਐਵੇਂ ਬਾਰ-ਬਾਰ ਫੋਨ ਨਾ ਕਰੀਂ ਤੇ ਨਾ ਇਹ ਗੱਲ ਬਾਰੇ ਕੋਈ ਗੱਲ ਹੀ ਛੇੜੀ। ਹੁਣ ਆਪੇ ਫੈਸਲੇ ਲੈਣ ਡਈ ਆ ਨਾ, ਜੋ ਕਰਦੀ ਆ ਕਰਨ ਦੇ।
ਦੱਸ, ਤੁਸੀਂ ਤਾਂ ਇੰਨੀ ਗੱਲ ਕਹਿ ਦਿੱਤੀ ਹੈ, ਮੈਨੂੰ ਗਾਂਹ ਦਾ ਦਿਖਦਾ ਨਾ, ਸਾਰੀ ਉਮਰ ਨਹੀਂ ਲੰਘਦੀ ਹੁੰਦੀ।
ਫਾਹਾ ਲੈ ਲਾ ਫਿਰ ਗਾਂਹ ਦਾ ਦਿਖਦਾ ਤੇ। ਜਿਹਦੀ ਜ਼ਿੰਦਗੀ ਲੰਘਣੀ ਆ ਉਹ ਨਹੀਂ ਸੋਚਣ ਡਈ ਤੇ ਅਸੀਂ ਕੀ ਕਰੀਏ?
ਹੁਣ ਤਾਂ ਦਾਦੀ ਦਾਦਾ ਵਾ ਤੇ ਨਿਆਣੇ ਉਹਦੇ ਨਾਲ ਚੰਗਾ ਵਰਤਾਅ ਕਰਨਗੇ। ਕੱਲ ਨੂੰ ਮਾਂ ਪਿਓ ਨੇ ਕਿਹੜਾ ਬੈਠੇ ਰਹਿਣਾ, ਚਾਚਾ ਚਾਚੀ ਨਾ ਚੰਗਾ ਚਾਹੁਣਗੇ ਤੇ ਕਿਹੜੇ ਖੂਹ ਖਾਤੇ ਪਊਗੀ?
ਆਪੇ ਰੋਂਦੀ ਰਹੂਗੀ ਸਾਰੀ ਉਮਰ ਮੁੜ ਕੇ।
ਨਾਲੇ ਸਾਡਾ ਮੁੰਡਾ ਮਾਸਾ ਕੁ ਜਿੰਨਾ, ਉਹ ਮੁੜ ਕੇ ਸੜਦਾ ਰਹੇਗਾ ਇਹਦੀਆਂ ਗੱਲਾਂ ਸੁਣ ਸੁਣ ਕੇ। ਮੁੜ ਕੇ ਵੇਲਾ ਜਦੋਂ ਲੰਘ ਜੇ ਤਾਂ ਹੱਥ ਨਹੀਂ ਆਉਂਦਾ ਹੁੰਦਾ।
ਪਰ ਕਰੀਏ ਕੀ ਦੱਸ, ਜਾਂ ਤੇ ਅਗਲੇ ਦਾ ਕਸੂਰ ਹੋਏ, ਆਪ ਹੀ ਸਾਰੇ ਕੰਮ ਕਰੀ ਜਾਣ ਡਈ ਅੱਗੇ ਲੱਗ ਕੇ। ਇੱਕ ਵਾਰੀ ਨਹੀਂ ਪੁੱਛਿਆ, ਸਲਾਹ ਹੀ ਕਰ ਲੈਂਦੀ, ਪੁੱਛ ਹੀ ਲੈਂਦੀ ਇੱਕ ਵਾਰੀ ਵੀ ਮੇਰਾ ਮਾਂ ਪਿਓ ਵੀ ਹੈਗਾ ਪਿੱਛੇ, ਵੀ ਆਹ ਗੱਲ ਕਹਿਣ ਡਏ ਆ ਤੇ ਤੁਸੀਂ ਉਹਨਾਂ ਨਾਲ ਕੀਤੀ ਆ ਤੇ ਕਿੱਦਾਂ ਕਰੀਏ।
ਮੈਂ ਤਾਂ ਲੱਗੀ ਸੀ ਸਮਝਾਉਣ ਕਿ ਕਿਤੇ ਇਹਦੇ ਖਾਨੇ 'ਚ ਪੈ ਜਾਊਗੀ, ਪਰ ਉਹਨੇ ਫੋਨ ਹੀ ਕੱਟਤਾ। ਮੈਂ ਫਿਰ ਕੀ ਕਰਨਾ?
ਮੇਰੀ ਗੱਲ ਸੁਣ, ਇੱਕ ਕੰਮ ਕਰ, ਹੁਣ ਸਾਰਾ ਕੁਝ ਉੱਪਰ ਵਾਲੇ ਤੇ ਛੱਡ ਦੇ। ਜੋ ਹੁਣ ਉਹ ਕਰੇਗਾ ਆਪੇ ਠੀਕ ਹੀ ਹੋਊਗਾ। ਕਿਸੇ ਗੱਲ ਦੀ ਹੁਣ ਨਾ ਟੈਨਸ਼ਨ ਨਾ ਲੈ, ਜੋ ਰੱਬ ਕਰੇ ਤੇ ਉਹੀ ਹੋਵੇ, ਅਸੀਂ ਕਰੀਏ ਹੁਣ।
ਹਾਏ, ਕੁਛ ਨੀ ਹਾਲ ਅੱਜ ਕੱਲ ਦੇ ਨਿਆਣੇ ਨੇ, ਆਪਣੀਆਂ ਮਰਜ਼ੀਆਂ ਕਰਦੇ ਨੇ।
ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ। ਚੱਲ ਸ਼ੁਕਰ ਆ ਸੱਚੇ ਪਾਤਸ਼ਾਹ ਨੇ ਸਾਰੇ ਕੰਮ ਵਧੀਆ ਵਧੀਆ ਕਰਤੇ ਹੈ। ਕਿਤੇ ਸੌ ਸੁੱਖਣਾ ਦੀ ਨਹੁੰ ਆ ਮੇਰੀ ਹੈ, ਕਿਤੇ ਨਜ਼ਰ ਨਾ ਲੱਗ ਜੇ ਮੇਰੀ ਧੀ ਨੂੰ ਕਿਸੇ ਦੀ। ਸ਼ੁਕਰ ਵਾ ਕਿਤੇ ਮਾਲਕਾ ਤੇਰਾ। ਪੁੱਤ ਆਪਾਂ ਬਹੁਤਾ ਖਰਚਾ ਤਾਂ ਨਹੀਂ ਕੀਤਾ, ਜ਼ਿਆਦਾ ਰਿਸ਼ਤੇਦਾਰ ਤਾਂ ਨਹੀਂ ਸੱਦੇ, ਤੈਨੂੰ ਪਤਾ ਹੀ ਆ ਨਾ ਫਿਰ ਹੈ।
ਮੰਮੀ, ਤੁਸੀਂ ਕਾਹਤੋਂ ਫਿਕਰ ਕਰਦੇ? ਪਤਾ ਮੈਨੂੰ ਸਾਰਾ, ਕੋਈ ਗੱਲ ਨਹੀਂ।
ਬਸ ਬਸ ਪੁੱਤ, ਹੁਣ ਸਾਰੀ ਉਮਰ ਇਹ ਗੱਲ ਨੂੰ ਸਮਝੀ ਜ਼ਰੂਰ, ਚੰਗਾ।
ਕੋਈ ਨਹੀਂ ਮੰਮੀ, ਤੁਸੀਂ ਨਾ ਫਿਕਰ ਕਰੋ।
ਮੰਮੀ, ਮੈਂ ਵੀ ਬੁਰਕੀਆਂ ਦੇ ਦਾਂ ਦੀਦੀ ਨੂੰ?
ਗੁਰਲੀਨ, ਤੂੰ ਰਹਿਣ ਦੇ।
ਮੇਰੀ ਗੱਲ ਸੁਣ ਗੁਰਲੀਨ ਪੁੱਤ, ਆ ਫੜ। ਤੂੰ ਵੀ ਕਰ ਸਕਦਾ ਯਾਰ, ਫੜ ਫੜ ਗਾ ਲੈ ਖਵਾਲ ਤੂੰ।
ਕੋਈ ਗੱਲ ਨਹੀਂ ਡੈਡੀ, ਰਹਿਣ ਦਿਓ।
ਭਾਬੀ, ਕਰੋ ਤੁਸੀਂ ਸਾਰੇ ਸ਼ਗਨ ਵਿਹਾਰ। ਕੋਈ ਨਹੀਂ ਮੰਮੀ, ਕਰ ਲਾਂ ਦੋ।
ਕਰ ਲਾ ਕਰ ਲਾ, ਮੁੜ ਕੇ ਫੇਰ ਇਹਨਾਂ ਨੇ ਕਹਿਣਾ ਵਾ ਕਿ ਤੂੰ ਉਹਨੂੰ ਟੋਕਿਆ ਸੀਗਾ।
ਖਵਾਲ ਖਵਾਲ।
ਦੇ ਲਾ ਬੁਰਕੀਆਂ ਤੂੰ ਵੀ।
ਗੱਲਾਂ ਤੇ ਤੂੰ ਨਹੀਂ ਚੰਗੀਆਂ ਕਰਦੀ।
ਉਹ ਚੰਗਾ ਬਾਬਾ, ਜੇ ਮੇਰੇ ਮੂੰਹੋਂ ਨਿਕਲੀ ਗਈ ਹੈ ਤੇ ਹੁਣ ਬਸ ਗੱਲ ਫੜ ਲਿਓ ਦੋਵੇਂ ਜਾਣੇ ਪਿਓ ਪੁੱਤ।
ਆ ਲਓ ਜੀ। ਵਧਾਈ ਹੋਏ ਅਮਨ, ਨਾਲੇ ਵਧਾਈ ਹੋਏ ਵੀਰ ਜੀ ਤੁਹਾਨੂੰ ਵੀ।
ਤੁਹਾਨੂੰ ਭਾਬੀ ਜੀ ਬਹੁਤ ਬਹੁਤ ਵਧਾਈ।
ਮਹਾਰਾਜ ਨੇ ਬੜਾ ਵਧੀਆ ਟਾਈਮ ਲਿਆਂਦਾ ਵਾ। ਮੈਂ ਕਹਿਣ ਡਈ ਆ ਕਿ ਤੁਹਾਡੀ ਜ਼ਿੰਦਗੀ ਨਾ ਬਹੁਤ ਸੋਹਣੀ ਲੰਘੇ ਤੇ ਨਾਲੇ ਮੇਰੀ ਕੋਈ ਭੈਣ ਹੈ ਨਹੀਂ ਸੀ। ਅਸੀਂ ਜਠਾਣੀ ਦਰਾਣੀ ਵਾਂਗੂ ਨਹੀਂ ਅਮਨ ਰਹਿਣਾ, ਅਸੀਂ ਭੈਣਾਂ ਭੈਣਾਂ ਰਹਾਂਗੀਆਂ ਬਣ ਕੇ।
ਦੀਦੀ, ਕੋਈ ਗੱਲ ਨਹੀਂ, ਆਪਾਂ ਦਰਾਣੀ ਜਠਾਣੀ ਬਣ ਕੇ ਨਹੀਂ ਰਹਿਣਾ, ਆਪਾਂ ਭੈਣਾਂ ਬਣ ਕੇ ਹੀ ਰਹਿਣਾ ਵਾ।
ਚੰਗਾ ਬਣ ਕੇ ਰਿਓ ਭੈਣਾਂ ਭੈਣਾਂ ਦੋਵੇਂ ਜਾਣੀਆਂ, ਠੀਕ ਵਾ? ਤੇ ਲੈ ਗੁਰਲੀਨ, ਆ ਰੱਖ ਉੱਥੇ ਤੇ ਨਾਲੇ ਕੰਮ ਕੁਮ ਵੇਖ ਲਾ ਕੋਈ।
ਕੋਈ ਗੱਲ ਨਹੀਂ।
ਚਲੋ ਆ ਮੁੰਡਿਆ, ਆਪਾਂ ਵੀ ਕੰਮ ਵੇਖੀਏ ਦੋਵੇਂ ਪਿਓ ਪੁੱਤ ਕੋਈ ਨਾ ਕੋਈ।
ਵੇਖ ਪੁੱਤ, ਮੈਂ ਜੋ ਕੀਤਾ ਠੀਕ ਕੀਤਾ ਸੀ ਨਾ, ਉਹਨੂੰ ਡੱਕਿਆ ਸੀਗਾ।
ਮੰਮੀ, ਉਹ ਤੇ ਤੁਸੀਂ ਸਹੀ ਕੀਤਾ ਸੀ, ਪਰ ਡੈਡੀ ਉਹਨਾਂ ਨੇ ਉਹਨਾਂ ਨੂੰ ਕਹਿ ਤਾ ਨਾ ਕਿ ਤੁਸੀਂ ਦਿਓ, ਪਰ ਦੀਦੀ ਦਾ ਆਪਣਾ ਨਹੀਂ ਦਿਮਾਗ ਹੈਗਾ ਵੀ ਜੇ ਤੁਸੀਂ ਇੱਦਾਂ ਵਾ ਤੇ ਨਾ ਬੁਰਕੀਆਂ ਦਿਓ ਸਾਨੂੰ ਨਵੀਂ ਸਵੀਂ ਨੂੰ।
ਇਹੋ ਤਾਂ ਪੁੱਤ ਗੱਲ ਵਾ, ਜੇ ਮੈਂ ਜ਼ਿਆਦਾ ਕਹਿੰਦੀ ਨਾ ਕੁਛ ਤੇ ਤੇਰੇ ਪਿਓ ਨੇ ਤੇ ਇਹਨੇ ਪਿੰਦੂ ਨੇ ਮੇਰੇ ਦੁਆਲੇ ਹੋ ਜਾਣਾ ਸੀਗਾ।
ਮੰਮੀ, ਮੈਂ ਤਾਂ ਹੀ ਨਹੀਂ ਰੋਕਿਆ, ਉਹਨਾਂ ਨੇ ਕਹਿਣਾ ਇਹ ਨਵੀਂ ਸਵੀਂ ਆ ਤੇ ਬੋਲਣ ਲੱਗ ਪਈ ਆ ਪਹਿਲਾਂ ਹੀ।
ਚੱਲ ਕੋਈ ਨਹੀਂ, ਪਰ ਨਾ ਇੱਕ ਗੱਲ ਦਾ ਧਿਆਨ ਰੱਖੀ, ਬਹੁਤਾ ਨੇ ਤੇ ਲਾਗੇ ਲੁਗੇ ਜਾਇਆ ਕਰ, ਠੀਕ ਆ?
ਨਹੀਂ ਮੰਮੀ, ਉਹ ਤੇ ਮੈਨੂੰ ਪਤਾ ਹੀ ਆ, ਨਹੀਂ ਜਾਣਾ ਲਾਗੇ।
ਆਹੋ।
ਮੰਮੀ, ਪਰ ਸਾਡੇ ਵੀ ਬੜਾ ਵਿਚਾਰ ਕਰਦੇ ਇਹ ਚੀਜ਼ਾਂ ਤੋਂ ਵੀ ਦੱਸ ਉਹ ਆਪ ਹੀ ਨਾ ਦਿੰਦੇ।
ਹੂੰ। ਆਪੇ ਸਮਝ ਚਾਹੀਦੀ ਹੈ, ਇਹਦੀ ਮਾਂ ਨੇ ਇਹਨੂੰ ਕੋਈ ਅਕਲ ਮੱਤ ਨਹੀਂ ਦਿੱਤੀ ਹੈਂ।
ਆਹ ਉੱਦਾਂ ਤੇ ਕਹਿੰਦੇ ਬੜੀ ਸਿਆਣੀ ਹੈ, ਬੜੀ ਸਿਆਣੀ ਹੈ।
ਉਹੋ ਤੇ ਗੱਲ ਵਾ ਪੁੱਤ, ਤੇਰੇ ਪਿਓ ਨੇ ਬੜੀ ਸਿਆਣੀ ਬਣਾਈ ਆ, ਗੁਰਲੀਨ ਨਾਲ ਦੀ ਸਾਨੂੰ ਕੁੜੀ ਨਹੀਂ ਮੁੜ ਕੇ ਲੱਭਣੀ। ਚੱਲ ਤੂੰ ਸਿਆਣੀ ਤੇ ਆ ਗਈ ਆ ਨਾ ਮੇਰੀ ਧੀ, ਠੀਕ ਆ?
ਚਲੋ।
ਹੁਣ ਘਰ ਸਾਰੇ ਨੂੰ ਤੂੰ ਹੀ ਸਾਂਭਣਾ ਵਾ, ਚੰਗਾ?
ਕੋਈ ਨਹੀਂ ਮੰਮੀ, ਹਾਂ, ਕੋਈ ਨਹੀਂ।
ਥਾਂ ਥਾਂ ਹੀ ਰੱਖੀ ਸਾਰਿਆਂ ਨੂੰ।